ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਹੈਲੋ ਸਰ, ਤੁਹਾਡੀ ਮਾਂ ਦੀ ਤਬੀਅਤ ਅਚਾਨਕ ਬਹੁਤ ਖਰਾਬ ਹੋ ਗਈ ਹੈ। ਕਿਰਪਾ ਕਰਕੇ ਤੁਰੰਤ ਬਿਰਧ ਆਸ਼ਰਮ ਆ ਜਾਓ। ਮੁਕੇਸ਼ ਸ਼ਰਮਾ ਨੇ ਜਦੋਂ ਫੋਨ 'ਤੇ ਮੈਨੇਜਰ ਦੀ ਆਵਾਜ਼ ਸੁਣੀ ਤਾਂ ਇੱਕ ਪਲ ਲਈ ਉਸਦੇ ਹੱਥ ਕੰਬ ਗਏ, ਪਰ ਅਗਲੇ ਹੀ ਪਲ ਉਸਦੀ ਨਜ਼ਰ ਆਪਣੇ ਡਰਾਇੰਗ ਰੂਮ ਵਿੱਚ ਲੱਗੇ ਵਿਸ਼ਾਲ ਸ਼ੀਸ਼ੇ 'ਤੇ ਪਈ, ਜਿੱਥੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਸੈਂਕੜੇ ਗੁਲਾਬ ਦੇ ਫੁੱਲਾਂ ਅਤੇ ਸ਼ਾਨਦਾਰ ਲਾਈਟਾਂ ਨਾਲ ਘਰ ਨੂੰ ਦੁਲਹਨ ਵਾਂਗ ਸਜਾਇਆ ਗਿਆ ਸੀ। ਫੋਨ ਤੋਂ ਫਿਰ ਆਵਾਜ਼ ਆਈ, "ਸਰ, ਤੁਸੀਂ ਸੁਣ ਰਹੇ ਹੋ ਨਾ? ਤੁਹਾਡੀ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੈ।" ਮੁਕੇਸ਼ ਨੇ ਸਹਿਮੀ ਹੋਈ ਆਵਾਜ਼ ਵਿੱਚ ਪੁੱਛਿਆ, "ਕਿੰਨੀ ਕੁ ਖਰਾਬ ਹੈ?" ਮੈਨੇਜਰ ਨੇ ਕਿਹਾ, "ਸਰ, ਡਾਕਟਰ ਕਹਿ ਰਹੇ ਹਨ ਕਿ ਸ਼ਾਇਦ ਇਹ ਉਹਨਾਂ ਦਾ ਆਖ਼ਰੀ ਵਕਤ ਹੈ। ਉਹ ਤੁਹਾਨੂੰ ਦੇਖਣਾ ਚਾਹੁੰਦੇ ਹਨ।" ਮੁਕੇਸ਼ ਨੇ ਘੜੀ ਦੇਖੀ, ਸ਼ਾਮ ਦੇ 5 ਵੱਜ ਰਹੇ ਸਨ। ਕੱਲ੍ਹ ਉਸਦੇ ਇਕਲੌਤੇ ਬੇਟੇ ਮੋਹਿਤ ਦੀ ਮੰਗਣੀ ਸੀ ਅਤੇ 3 ਦਿਨਾਂ ਬਾਅਦ ਵਿਆਹ। ਰਿਸ਼ਤੇਦਾਰ ਆਉਣੇ ਸ਼ੁਰੂ ਹੋ ਚੁੱਕੇ ਸਨ। "ਮੈਂ ਆਉਂਦਾ ਹਾਂ," ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਉਸਦੀ ਪਤਨੀ ਅੰਜਲੀ ਕੋਲ ਆਈ ਅਤੇ ਪੁੱਛਿਆ, "ਕੀ ਹੋਇਆ? ਕਿਸਦਾ ਫੋਨ ਸੀ?" ਮੁਕੇਸ਼ ਨੇ ਹੌਲੀ ਦੇਣੇ ਕਿਹਾ, "ਮਾਂ ਦੀ ਤਬੀਅਤ ਖਰਾਬ ਹੈ, ਬਿਰਧ ਆਸ਼ਰਮ ਤੋਂ ਫੋਨ ਆਇਆ ਸੀ।" ਅੰਜਲੀ ਦਾ ਚਿਹਰਾ ਸਖ਼ਤ ਹੋ ਗਿਆ। ਉਹ ਗੁੱਸੇ ਵਿੱਚ ਬੋਲੀ, "ਬਿਲਕੁਲ ਵਿਆਹ ਦੇ ਵਕਤ? ਤੁਹਾਡੀ ਮਾਂ ਨੂੰ ਕਦੇ ਵੀ ਵਕਤ ਦੀ ਸਮਝ ਨਹੀਂ ਰਹੀ। ਹੁਣ ਕਿਤੇ ਜਾਣ ਦੀ ਲੋੜ ਨਹੀਂ। ਇੱਥੇ ਇੰਨਾ ਕੰਮ ਪਿਆ, ਉਹ ਕੌਣ ਦੇਖੇਗਾ?" ਮੁਕੇਸ਼ ਚੁੱਪ ਕਰ ਗਿਆ। ਉਸਨੂੰ ਵੀ ਆਪਣੀ ਪਤਨੀ ਦੀ ਗੱਲ ਸਹੀ ਲੱਗੀ। ਪਰ 2 ਘੰਟੇ ਬਾਅਦ ਜਦੋਂ ਆਸ਼ਰਮ ਦੇ ਮੈਨੇਜਰ ਸ਼੍ਰੀਕਾਂਤ ਦਾ ਦੁਬਾਰਾ ਫੋਨ ਆਇਆ ਤਾਂ ਮੁਕੇਸ਼ ਦੇ ਹੋਸ਼ ਉੱਡ ਗਏ। ਮੈਨੇਜਰ ਨੇ ਕਿਹਾ, "ਤੁਹਾਡੀ ਮਾਤਾ ਜੀ ਦਾ ਦੇਹਾਂਤ ਹੋ ਚੁੱਕਾ, ਹੁਣ ਤਾਂ ਆ ਜਾਓ।" ਕਮਰੇ ਵਿੱਚ ਸਿਰਫ਼ ਅੰਜਲੀ ਅਤੇ ਮੁਕੇਸ਼ ਸਨ। ਦੋਵਾਂ ਨੇ ਕੁਝ ਦੇਰ ਸਲਾਹ ਕੀਤੀ ਅਤੇ ਫਿਰ ਆਸ਼ਰਮ ਫੋਨ ਲਗਾਇਆ। ਮੈਨੇਜਰ ਨੇ ਪੁੱਛਿਆ, "ਮੁਕੇਸ਼ ਜੀ, ਤੁਸੀਂ ਆ ਰਹੇ ਹੋ ਜਾਂ ਅਸੀਂ ਆਸ਼ਰਮ ਦੀ ਗੱਡੀ ਵਿੱਚ ਮ੍ਰਿਤਕ ਦੇਹ ਨੂੰ ਭੇਜ ਦੇਈਏ?" ਮੁਕੇਸ਼ ਬੋਲਿਆ, "ਨਹੀਂ ਮੈਨੇਜਰ ਸਾਹਬ, ਮ੍ਰਿਤਕ ਦੇਹ ਨੂੰ ਗਲਤੀ ਨਾਲ ਵੀ ਘਰ ਨਾ ਭੇਜਣਾ। ਘਰ ਵਿੱਚ ਵਿਆਹ ਦਾ ਮਾਹੌਲ ਹੈ, ਰੰਗ ਵਿੱਚ ਭੰਗ ਪੈ ਜਾਵੇਗਾ। ਤੁਸੀਂ ਲਾਸ਼ ਨੂੰ 2 ਦਿਨਾਂ ਲਈ ਡੀਪ ਫਰੀਜ਼ਰ ਵਿੱਚ ਰਖਵਾ ਦਿਓ। ਜੋ ਵੀ ਖਰਚਾ ਹੋਵੇਗਾ, ਮੈਂ ਦੇ ਦੇਵਾਂਗਾ।" ਸ਼੍ਰੀਕਾਂਤ ਜੀ ਸੁਣ ਕੇ ਦੰਗ ਰਹਿ ਗਏ। ਆਪਣੇ 20 ਸਾਲਾਂ ਦੇ ਕਰੀਅਰ ਵਿੱਚ ਉਹਨਾਂ ਨੇ ਬਹੁਤ ਕੁਝ ਦੇਖਿਆ ਸੀ। ਬੇਟਿਆਂ ਨੂੰ ਮਾਂ-ਬਾਪ ਛੱਡਦੇ ਦੇਖਿਆ ਸੀ, ਨੂੰਹਾਂ ਦੇ ਤਾਅਨੇ ਦੇਖੇ ਸਨ, ਪਰ ਬੇਰਹਿਮੀ ਦੀ ਇਹ ਹੱਦ ਉਹਨਾਂ ਨੇ ਪਹਿਲੀ ਵਾਰ ਦੇਖੀ ਸੀ। ਉਹ ਬੋਲੇ, "ਮਿਸਟਰ ਮੁਕੇਸ਼, ਤੁਸੀਂ ਇਹ ਕੀ ਕਹਿ ਰਹੇ ਹੋ? ਉਹ ਤੁਹਾਡੀ ਮਾਂ ਏ। ਇਨਸਾਨੀਅਤ ਦੇ ਨਾਤੇ ਉਹਨਾਂ ਦਾ ਅੰਤਿਮ ਸੰਸਕਾਰ ਅੱਜ ਹੀ ਹੋਣਾ ਚਾਹੀਦਾ।" ਮੁਕੇਸ਼ ਖਿੱਝ ਕੇ ਬੋਲਿਆ, "ਸ਼੍ਰੀਕਾਂਤ ਜੀ, ਪ੍ਰੈਕਟੀਕਲ ਹੋ ਕੇ ਸੋਚੋ। ਮੇਰਾ ਬੇਟਾ ਅਮਰੀਕਾ ਤੋਂ ਆਇਆ, ਲੱਖਾਂ ਰੁਪਏ ਖਰਚ ਕੀਤੇ ਹਨ।
ਜੇ ਮਾਂ ਦੀ ਮੌਤ ਦੀ ਖ਼ਬਰ ਇੱਥੇ ਪਹੁੰਚੀ ਤਾਂ ਸਭ ਬਰਬਾਦ ਹੋ ਜਾਵੇਗਾ। ਤੁਸੀਂ ਬੱਸ ਬਾਡੀ ਨੂੰ ਫਰੀਜ਼ਰ ਵਿੱਚ ਰਖਵਾ ਦਿਓ।" ਸ਼੍ਰੀਕਾਂਤ ਦਾ ਦਿਲ ਬੈਠ ਗਿਆ। ਉਹਨਾਂ ਨੇ ਫ਼ੋਨ ਰੱਖਿਆ ਅਤੇ ਆਪਣੀਆਂ ਨਮ ਅੱਖਾਂ ਬੰਦ ਕਰ ਲਈਆਂ। ਉਹਨਾਂ ਦੀਆਂ ਅੱਖਾਂ ਸਾਹਮਣੇ 3 ਸਾਲਾਂ ਪੁਰਾਣਾ ਉਹ ਮੰਜ਼ਰ ਆ ਗਿਆ, ਜਦੋਂ ਇੱਕ ਆਲੀਸ਼ਾਨ ਕਾਰ ਆਸ਼ਰਮ ਦੇ ਗੇਟ 'ਤੇ ਆ ਕੇ ਰੁਕੀ ਸੀ। ਮੁਕੇਸ਼ ਨੇ ਸੁਮਿਤਰਾ ਜੀ ਦਾ ਇੱਕ ਛੋਟਾ ਜਿਹਾ ਬੈਗ ਰਿਸੈਪਸ਼ਨ 'ਤੇ ਰੱਖਦਿਆਂ ਕਿਹਾ ਸੀ, "ਮੈਨੇਜਰ ਸਾਹਬ, ਜਲਦੀ ਕਾਗਜ਼ੀ ਕਾਰਵਾਈ ਪੂਰੀ ਕਰੋ, ਸਾਡੀ ਫਲਾਈਟ ਐ।" ਸੁਮਿਤਰਾ ਜੀ ਦੇ ਚਿਹਰੇ 'ਤੇ ਕੋਈ ਦੁੱਖ ਨਹੀਂ ਸੀ, ਬਲਕਿ ਇੱਕ ਮਾਸੂਮ ਜਿਹੀ ਚਮਕ ਸੀ। ਉਹਨਾਂ ਨੇ ਬੜੇ ਮਾਣ ਨਾਲ ਕਿਹਾ ਸੀ, "ਮੈਨੇਜਰ ਸਾਹਬ, ਮੇਰਾ ਪੋਤਾ ਮੋਹਿਤ ਅਮਰੀਕਾ ਵਿੱਚ ਹੈ ਨਾ? ਉਸੇ ਨੇ ਸਾਨੂੰ ਬੁਲਾਇਐ। ਇਹ ਲੋਕ ਤਾਂ ਉੱਥੇ 3 ਮਹੀਨੇ ਰਹਿਣਗੇ। ਮੈਨੂੰ ਇਕੱਲੇ ਘਰ ਵਿੱਚ ਦਿੱਕਤ ਹੁੰਦੀ। ਇਸ ਲਈ ਮੁਕੇਸ਼ ਨੇ ਸੋਚਿਆ ਕਿ ਮੈਂ ਇੱਥੇ ਤੁਹਾਡੇ ਕੋਲ ਰਹਾਂ। ਬੱਸ 3 ਮਹੀਨਿਆਂ ਦੀ ਤਾਂ ਗੱਲ ਐ।" ਮੁਕੇਸ਼ ਨੇ ਨਜ਼ਰਾਂ ਚੁਰਾਉਂਦੇ ਹੋਏ ਹਾਮੀ ਭਰੀ ਸੀ। "ਹਾਂ ਮਾਂ, ਬੱਸ 3 ਮਹੀਨੇ। ਜਿਵੇਂ ਹੀ ਅਸੀਂ ਵਾਪਸ ਆਵਾਂਗੇ, ਤੁਹਾਨੂੰ ਲੈ ਜਾਵਾਂਗੇ।" ਜਾਂਦੇ ਹੋਏ ਸੁਮਿਤਰਾ ਜੀ ਨੇ ਬੇਟੇ ਦੇ ਸਿਰ 'ਤੇ ਹੱਥ ਫੇਰਿਆ ਅਤੇ ਕਿਹਾ ਸੀ, "ਪੁੱਤ, ਮੇਰੀ ਚਿੰਤਾ ਨਾ ਕਰੀਂ। ਬੱਸ ਮੇਰੇ ਮੋਹਿਤ ਨੂੰ ਬਹੁਤ ਸਾਰਾ ਪਿਆਰ ਦੇਣਾ ਅਤੇ ਉੱਥੇ ਪਹੁੰਚ ਕੇ ਫ਼ੋਨ ਜ਼ਰੂਰ ਕਰਨਾ।" ਪਰ ਉਹ 3 ਮਹੀਨੇ ਕਦੇ ਪੂਰੇ ਨਹੀਂ ਹੋਏ। ਕੈਲੰਡਰ ਦੇ ਪੰਨੇ ਪਲਟਦੇ ਗਏ ਅਤੇ 3 ਸਾਲ ਬੀਤ ਗਏ। ਜਦੋਂ ਵੀ ਕੋਈ ਕਰਮਚਾਰੀ ਕਹਿੰਦਾ, "ਸੁਮਿਤਰਾ ਕਾਕੀ, ਤੁਹਾਡਾ ਬੇਟਾ ਤਾਂ ਤੁਹਾਨੂੰ ਭੁੱਲ ਹੀ ਗਿਆ," ਤਾਂ ਉਹ ਬੁਰਾ ਮੰਨ ਜਾਂਦੀ ਸੀ। ਉਹ ਕਹਿੰਦੀ, "ਨਹੀਂ ਨਹੀਂ, ਉਹ ਭੁੱਲਿਆ ਨਹੀਂ। ਅਮਰੀਕਾ ਹੈ ਨਾ, ਉੱਥੇ ਵੀਜ਼ਾ ਤੇ ਟਿਕਟ ਬੜੀ ਮੁਸ਼ਕਲ ਨਾਲ ਮਿਲਦੀ ਐ। ਪਿਛਲੀ ਵਾਰ ਫ਼ੋਨ ਆਇਆ ਸੀ, ਕਹਿ ਰਿਹਾ ਸੀ ਕੰਮ ਬਹੁਤ ਐ, ਵਕਤ ਮਿਲਦੇ ਹੀ ਆਵੇਗਾ।" ਸ਼੍ਰੀਕਾਂਤ ਨੇ ਪਿਛਲੇ 3 ਸਾਲਾਂ ਵਿੱਚ ਕਦੇ ਵੀ ਸੁਮਿਤਰਾ ਜੀ ਦੇ ਮੂੰਹੋਂ ਆਪਣੇ ਪੁੱਤ ਲਈ ਸ਼ਿਕਾਇਤ ਦਾ ਇੱਕ ਵੀ ਸ਼ਬਦ ਨਹੀਂ ਸੁਣਿਆ ਸੀ। ਜਦੋਂ ਦੂਜੀਆਂ ਔਰਤਾਂ ਆਪਣੇ ਪੁੱਤਾਂ ਨੂੰ ਕੋਸਦੀਆਂ ਤਾਂ ਉਹ ਚੁੱਪਚਾਪ ਉੱਥੋਂ ਉੱਠ ਕੇ ਚਲੀ ਜਾਂਦੀ। ਪਰ ਸ਼੍ਰੀਕਾਂਤ ਨੇ ਉਹ ਸੱਚ ਦੇਖਿਆ ਸੀ ਜੋ ਸੁਮਿਤਰਾ ਜੀ ਸਭ ਤੋਂ ਛੁਪਾਉਂਦੀ ਸੀ। ਉਹ ਅਕਸਰ ਆਸ਼ਰਮ ਦੇ ਮੇਨ ਗੇਟ ਕੋਲ ਬੈਂਚ 'ਤੇ ਬੈਠ ਕੇ ਸੜਕ ਵੱਲ ਦੇਖਦੀ ਰਹਿੰਦੀ। ਜਦੋਂ ਵੀ ਕੋਈ ਕਾਰ ਆਉਂਦੀ, ਉਹਨਾਂ ਦੀਆਂ ਅੱਖਾਂ ਵਿੱਚ ਚਮਕ ਆ ਜਾਂਦੀ ਕਿ ਸ਼ਾਇਦ ਮੁਕੇਸ਼ ਆ ਗਿਆ। ਪਰ ਜਿਵੇਂ ਹੀ ਕਾਰ ਵਿੱਚੋਂ ਕੋਈ ਹੋਰ ਉਤਰਦਾ, ਉਹ ਚਮਕ ਬੁਝ ਜਾਂਦੀ। ਉਹ ਉਡੀਕ ਕਰਦਿਆਂ-ਕਰਦਿਆਂ ਥੱਕ ਗਈ, ਪਰ ਮੁਕੇਸ਼ ਦਾ ਦਿਲ ਨਹੀਂ ਪਸੀਜਿਆ। ਹਾਂ, ਹਫ਼ਤੇ ਵਿੱਚ ਇੱਕ ਵਾਰ ਅਮਰੀਕਾ ਤੋਂ ਪੋਤੇ ਮੋਹਿਤ ਦਾ ਫ਼ੋਨ ਜ਼ਰੂਰ ਆਉਂਦਾ ਸੀ। ਸੁਮਿਤਰਾ ਜੀ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਖਿੱਚ ਸੀ। ਆਸ਼ਰਮ ਦੇ ਮੈਨੇਜਰ ਸ਼੍ਰੀਕਾਂਤ ਨੇ ਕਈ ਵਾਰ ਰਿਸੈਪਸ਼ਨ ਕੋਲੋਂ ਗੁਜ਼ਰਦਿਆਂ ਉਹਨਾਂ ਦੀਆਂ ਗੱਲਾਂ ਸੁਣੀਆਂ ਸਨ।
ਦੂਜੇ ਪਾਸਿਓਂ ਉਹਨਾਂ ਦਾ ਪੋਤਾ ਮੋਹਿਤ ਪੁੱਛਦਾ, "ਦਾਦੀ, ਤੁਸੀਂ ਘਰ ਕਦੋਂ ਆਓਗੇ? ਕੀ ਪਾਪਾ ਤੁਹਾਨੂੰ ਲੈਣ ਨਹੀਂ ਆਏ?" ਇਹ ਸੁਣ ਕੇ ਸੁਮਿਤਰਾ ਜੀ ਦਾ ਗਲਾ ਭਰ ਆਉਂਦਾ ਅਤੇ ਬੁੱਲ੍ਹ ਕੰਬਣ ਲੱਗਦੇ। ਪਰ ਉਹ ਆਪਣੀ ਸਿਸਕੀ ਨੂੰ ਹਾਸੇ ਵਿੱਚ ਬਦਲ ਕੇ ਕਹਿੰਦੀ, "ਨਹੀਂ ਪੁੱਤ। ਮੁਕੇਸ਼ ਤੇ ਅੰਜਲੀ ਤਾਂ ਕਿੰਨੀ ਵਾਰ ਮੈਨੂੰ ਲੈਣ ਆਏ, ਬਹੁਤ ਜ਼ਿੱਦ ਕਰ ਰਹੇ ਸਨ। ਪਰ ਮੇਰਾ ਹੀ ਉੱਥੇ ਜੀਅ ਨਹੀਂ ਲੱਗਦਾ। ਇੱਥੇ ਮੇਰੀਆਂ ਸਹੇਲੀਆਂ ਬਣ ਗਈਆਂ ਹਨ। ਰੋਜ਼ ਕੀਰਤਨ ਹੁੰਦਾ, ਬੜਾ ਮਜ਼ਾ ਆਉਂਦਾ। ਤੂੰ ਬੱਸ ਆਪਣਾ ਖ਼ਿਆਲ ਰੱਖ, ਤੇਰੀ ਦਾਦੀ ਇੱਥੇ ਬਹੁਤ ਮੌਜ ਵਿੱਚ ਐ।" ਗੱਲ ਕਰਦਿਆਂ ਸੁਮਿਤਰਾ ਜੀ ਫ਼ੋਨ ਦੇ ਰਿਸੀਵਰ ਨੂੰ ਵਾਰ-ਵਾਰ ਇੰਜ ਚੁੰਮਦੇ, ਜਿਵੇਂ ਉਹ ਰਿਸੀਵਰ ਨਹੀਂ, ਸਗੋਂ ਮੋਹਿਤ ਦਾ ਚਿਹਰਾ ਹੋਵੇ। ਆਪਣੇ ਪੋਤੇ ਦੇ ਦਿਲ ਵਿੱਚ ਉਸਦੇ ਪਿਤਾ ਦੀ ਇੱਜ਼ਤ ਬਣਾਈ ਰੱਖਣ ਲਈ ਉਹਨਾਂ ਨੇ ਆਪਣੇ ਬੁਢਾਪੇ ਨੂੰ ਲਾਚਾਰ ਸਾਬਿਤ ਕਰ ਦਿੱਤਾ ਸੀ। ਇੱਕ ਦਿਨ ਸ਼੍ਰੀਕਾਂਤ ਨੇ ਟੋਕ ਹੀ ਦਿੱਤਾ, "ਮਾਂ ਜੀ, ਤੁਸੀਂ ਪੋਤੇ ਨਾਲ ਇੰਨਾ ਝੂਠ ਕਿਉਂ ਬੋਲਦੇ ਓ? ਉਸਨੂੰ ਦੱਸ ਕਿਉਂ ਨਹੀਂ ਦਿੰਦੇ ਕਿ ਤੁਹਾਡੇ ਬੇਟੇ ਨੇ ਤੁਹਾਨੂੰ ਇੱਥੇ ਖ਼ੁਦ ਛੱਡਿਆ?" ਸੁਮਿਤਰਾ ਜੀ ਨੇ ਨਮ ਅੱਖਾਂ ਨਾਲ ਮੁਸਕਰਾ ਕੇ ਕਿਹਾ, "ਸ਼੍ਰੀਕਾਂਤ ਬਾਬੂ, ਜੇ ਮੈਂ ਸੱਚ ਦੱਸ ਦਿੱਤਾ ਤਾਂ ਮੋਹਿਤ ਆਪਣੇ ਪਿਤਾ ਨਾਲ ਨਫ਼ਰਤ ਕਰਨ ਲੱਗ ਜਾਵੇਗਾ ਅਤੇ ਘਰ ਟੁੱਟ ਜਾਵੇਗਾ। ਇੱਕ ਮਾਂ ਦਾ ਕੰਮ ਘਰ ਜੋੜਨਾ ਹੁੰਦਾ, ਤੋੜਨਾ ਨਹੀਂ।" ਇਹ ਸਭ ਸੋਚਦਿਆਂ ਸ਼੍ਰੀਕਾਂਤ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਸਾਹਮਣੇ ਬਿਸਤਰ 'ਤੇ ਸੁਮਿਤਰਾ ਦੇਵੀ ਦੀ ਮ੍ਰਿਤਕ ਦੇਹ ਪਈ ਸੀ। ਉਹਨਾਂ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਸ਼ਾਂਤੀ ਸੀ, ਜਿਵੇਂ ਉਮਰ ਭਰ ਦੇ ਸੰਘਰਸ਼ ਤੋਂ ਬਾਅਦ ਹੁਣ ਉਹਨਾਂ ਨੂੰ ਆਰਾਮ ਮਿਲਿਆ ਹੋਵੇ। ਹਜੇ ਇੱਕ ਘੰਟਾ ਪਹਿਲਾਂ ਹੀ ਉਹਨਾਂ ਨੇ ਆਖ਼ਰੀ ਸਾਹ ਲਿਆ ਸੀ। ਅੰਤਿਮ ਸਮੇਂ ਤੱਕ ਉਹਨਾਂ ਦੀਆਂ ਅੱਖਾਂ ਦਰਵਾਜ਼ੇ ਵੱਲ ਹੀ ਲੱਗੀਆਂ ਰਹੀਆਂ। ਆਸ਼ਰਮ ਦੀ ਇੱਕ ਸਹਾਇਕਾ ਸੀਮਾ, ਜਿਸ ਦਾ ਸੁਮਿਤਰਾ ਜੀ ਨਾਲ ਗੂੜ੍ਹਾ ਲਗਾਵ ਸੀ, ਉਹਨਾਂ ਦੇ ਪੈਰਾਂ ਵਿੱਚ ਬੈਠ ਕੇ ਰੋ ਰਹੀ ਸੀ। ਸੁਮਿਤਰਾ ਜੀ ਨੇ ਉਸਨੂੰ ਦੱਸਿਆ ਸੀ ਕਿ ਕਿਵੇਂ ਉਹਨਾਂ ਨੇ ਆਪਣੇ ਗਹਿਣੇ ਵੇਚ ਕੇ ਮੁਕੇਸ਼ ਨੂੰ ਇੰਜੀਨੀਅਰਿੰਗ ਕਰਵਾਈ ਸੀ। ਪਤੀ ਦੀ ਮੌਤ ਤੋਂ ਬਾਅਦ ਸਿਲਾਈ ਕਰਕੇ ਉਸਨੂੰ ਪਾਲਿਆ ਸੀ। ਉਹ ਹਮੇਸ਼ਾ ਕਹਿੰਦੀ ਸੀ, "ਮੇਰਾ ਪੁੱਤ ਹੀਰਾ ਹੈ, ਬੱਸ ਕੰਮ ਵਿੱਚ ਫਸਿਆ ਹੋਇਆ।" ਪਰ ਅੱਜ ਉਹੀ ਹੀਰਾ ਆਪਣੀ ਮਾਂ ਦੀ ਦੇਹ ਨੂੰ ਕਿਸੇ ਕਬਾੜ ਵਾਂਗ ਕੁਝ ਦਿਨਾਂ ਲਈ ਲੁਕਾਉਣਾ ਚਾਹੁੰਦਾ ਸੀ, ਤਾਂ ਜੋ ਉਸ ਦੀਆਂ ਖੁਸ਼ੀਆਂ ਵਿੱਚ ਕੋਈ ਵਿਘਨ ਨਾ ਪਵੇ। ਸ਼ਹਿਰ ਦੇ ਦੂਜੇ ਪਾਸੇ ਸ਼ਰਮਾ ਹਾਊਸ ਰੌਸ਼ਨੀਆਂ ਨਾਲ ਜਗਮਗਾ ਰਿਹਾ ਸੀ। ਮੁਕੇਸ਼ ਆਪਣੀ ਰੇਸ਼ਮੀ ਸ਼ੇਰਵਾਨੀ ਪਹਿਨ ਰਿਹਾ ਸੀ। ਜਦੋਂ ਉਸਦੀ ਪਤਨੀ ਅੰਜਲੀ ਕਮਰੇ ਵਿੱਚ ਆਈ, ਉਸਦੇ ਚਿਹਰੇ 'ਤੇ ਸੱਸ ਦੇ ਜਾਣ ਦਾ ਦੁੱਖ ਨਹੀਂ, ਸਗੋਂ ਸਕੂਨ ਸੀ। ਅੰਜਲੀ ਨੇ ਪੁੱਛਿਆ, "ਮੁਕੇਸ਼, ਉਹ ਆਸ਼ਰਮ ਦਾ ਮੈਨੇਜਰ ਕਿਤੇ ਇੱਥੇ ਆ ਕੇ ਹੰਗਾਮਾ ਨਾ ਕਰ ਦੇਵੇ।" ਮੁਕੇਸ਼ ਨੇ ਬੜੀ ਬੇਸ਼ਰਮੀ ਨਾਲ ਜਵਾਬ ਦਿੱਤਾ, ਗੱਲ ਹੋ ਗਈ ਹੈ। ਪੈਸੇ ਸੁੱਟਣ ਨਾਲ ਸਭ ਚੁੱਪ ਹੋ ਜਾਂਦੇ ਹਨ। ਮਾਂ ਦੀ ਦੇਹ ਨੂੰ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਹੈ। ਵਿਆਹ ਖ਼ਤਮ ਹੁੰਦੇ ਹੀ ਅਸੀਂ ਬਾਡੀ ਲੈ ਆਵਾਂਗੇ ਅਤੇ ਸਭ ਨੂੰ ਕਹਿ ਦੇਵਾਂਗੇ ਕਿ ਮਾਂ ਦੀ ਮੌਤ ਹੁਣੇ ਹੋਈ ਹੈ। ਉੱਧਰ ਹਸਪਤਾਲ ਵਿੱਚ ਮਾਹੌਲ ਬਹੁਤ ਗ਼ਮਗੀਨ ਸੀ। ਕਰਮਚਾਰੀ ਆਪਸ ਵਿੱਚ ਕਾਨਾਫੂਸੀ ਕਰ ਰਹੇ ਸਨ, "ਕਿੱਦਾਂ ਕਲਯੁਗੀ ਪੁੱਤ ਐ, ਮਾਂ ਇੱਥੇ ਬਰਫ਼ ਵਿੱਚ ਪਈ ਐ ਤੇ ਘਰ ਵਿੱਚ ਦਾਵਤਾਂ ਚੱਲ ਰਹੀਆਂ ਹਨ।" ਸ਼੍ਰੀਕਾਂਤ ਜੀ ਨੇ ਸੁਮਿਤਰਾ ਜੀ ਦੇ ਪੈਰ ਛੂਹ ਕੇ ਮਨ ਹੀ ਮਨ ਮਾਫ਼ੀ ਮੰਗੀ, "ਮਾਫ਼ ਕਰਨਾ ਮਾਂ ਜੀ, ਤੁਹਾਡਾ ਪੁੱਤ ਤਾਂ ਨਹੀਂ ਆਇਆ, ਪਰ ਅਸੀਂ ਤੁਹਾਡੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਾਂਗੇ।" ਜਦੋਂ ਸੁਮਿਤਰਾ ਜੀ ਦੇ ਸਰੀਰ ਨੂੰ ਲੋਹੇ ਦੇ ਤੰਗ ਬਾਕਸ ਵਿੱਚ ਧੱਕਿਆ ਗਿਆ, ਤਾਂ ਉਸ ਦੀ ਆਵਾਜ਼ ਅਜਿਹੀ ਸੀ ਜਿਵੇਂ ਕਿਸੇ ਨੇ ਇਨਸਾਨੀਅਤ ਦੇ ਦਰਵਾਜ਼ੇ 'ਤੇ ਆਖ਼ਰੀ ਕਿੱਲ ਠੋਕ ਦਿੱਤੀ ਹੋਵੇ। ਮਾਈਨਸ ਡਿਗਰੀ ਤਾਪਮਾਨ ਵਿੱਚ ਉਹ ਸਰੀਰ ਪੱਥਰ ਵਾਂਗ ਸਖ਼ਤ ਹੋ ਰਿਹਾ ਸੀ, ਜਦਕਿ ਦੂਜੇ ਪਾਸੇ ਮੁਕੇਸ਼ ਦੇ ਘਰ ਸ਼ਗਨਾਂ ਦੇ ਗੀਤ ਗਾਏ ਜਾ ਰਹੇ ਸਨ। ਆਸ਼ਰਮ ਵਿੱਚ ਉਸ ਰਾਤ ਚੁੱਲ੍ਹਾ ਨਹੀਂ ਬਲਿਆ। ਹਰ ਬਜ਼ੁਰਗ ਨੂੰ ਸੁਮਿਤਰਾ ਜੀ ਦੀ ਮੌਤ ਵਿੱਚ ਆਪਣਾ ਭਵਿੱਖ ਨਜ਼ਰ ਆ ਰਿਹਾ ਸੀ। ਰਾਮਦੀਨ ਕਾਕਾ ਗੁੱਸੇ ਵਿੱਚ ਕਹਿ ਰਹੇ ਸਨ, "ਇਹ ਪਾਪ ਐ ਸ਼੍ਰੀਕਾਂਤ ਬਾਬੂ। ਇੱਕ ਮਾਂ ਦੀ ਲਾਸ਼ ਸੜ ਰਹੀ ਹੈ ਤੇ ਪੁੱਤ ਜਸ਼ਨ ਮਨਾ ਰਿਹਾ।" ਵਿਆਹ ਵਾਲੇ ਦਿਨ ਮੁਕੇਸ਼ ਘੋੜੀ ਅੱਗੇ ਨੱਚ ਰਿਹਾ ਸੀ। ਨੋਟਾਂ ਦੀਆਂ ਗੱਡੀਆਂ ਹਵਾ ਵਿੱਚ ਉਡਾਈਆਂ ਜਾ ਰਹੀਆਂ ਸਨ। ਪਰ ਅਚਾਨਕ ਉਸ ਦੇ ਸੀਨੇ ਵਿੱਚ ਘਬਰਾਹਟ ਹੋਣ ਲੱਗੀ। ਉਸ ਨੂੰ ਭੀੜ ਵਿੱਚ ਵਾਰ-ਵਾਰ ਇੱਕ ਸਫ਼ੇਦ ਕੱਪੜਿਆਂ ਵਾਲੀ ਬਜ਼ੁਰਗ ਔਰਤ ਦਿਖਾਈ ਦੇ ਰਹੀ ਸੀ, ਜੋ ਉਸ ਵੱਲ ਟਿਕਟਿਕੀ ਲਗਾ ਕੇ ਦੇਖ ਰਹੀ ਸੀ। ਬੈਂਕੁਇਟ ਹਾਲ ਵਿੱਚ ਰੌਣਕਾਂ ਲੱਗੀਆਂ ਹੋਈਆਂ ਸਨ। ਖਾਣੇ ਦੀ ਮੇਜ਼ 'ਤੇ ਬੈਠੇ ਮਹਿਮਾਨ ਆਪਸ ਵਿੱਚ ਗੱਲਾਂ ਕਰ ਰਹੇ ਸਨ। ਇੱਕ ਨੇ ਪੁੱਛਿਆ, "ਸੁਣਿਆ ਹੈ ਸੁਮਿਤਰਾ ਜੀ ਬਹੁਤ ਬਿਮਾਰ ਹਨ?" ਦੂਜੇ ਨੇ ਜਵਾਬ ਦਿੱਤਾ, "ਭਾਈ ਬੁਢਾਪਾ ਐ, ਇਨਸਾਨ ਮੰਜੇ 'ਤੇ ਪੈ ਹੀ ਜਾਂਦਾ। ਪਰ ਮੁਕੇਸ਼ ਨੇ ਬਹੁਤ ਸੇਵਾ ਕੀਤੀ ਐ। ਉਹਨਾਂ ਨੂੰ ਸ਼ਹਿਰ ਦੇ ਸਭ ਤੋਂ ਵਧੀਆ ਓਲਡ ਏਜ ਹੋਮ ਵਿੱਚ ਰੱਖਿਆ ਹੋਇਆ।" ਇਹ ਸੁਣ ਕੇ ਪਹਿਲਾ ਬੋਲਿਆ, "ਕਾਹਦੀ ਸੇਵਾ? ਜੇ ਇੰਨਾ ਹੀ ਸਰਵਣ ਕੁਮਾਰ ਸੀ ਤਾਂ ਆਪਣੇ ਕੋਲ ਰੱਖਦਾ ਨਾ।" ਇਹ ਗੱਲ ਮੁਕੇਸ਼ ਦੇ ਕੰਨਾਂ ਵਿੱਚ ਪਈ ਤਾਂ ਉਸ ਨੂੰ ਇੰਜ ਲੱਗਾ ਜਿਵੇਂ ਕਿਸੇ ਨੇ ਮੂੰਹ 'ਤੇ ਚਪੇੜ ਮਾਰੀ ਹੋਵੇ। ਉਸ ਨੇ ਘਬਰਾਹਟ ਵਿੱਚ ਸ਼ਰਾਬ ਦਾ ਇੱਕ ਗਲਾਸ ਭਰਿਆ ਅਤੇ ਇੱਕੋ ਸਾਹੇ ਪੀ ਗਿਆ, ਪਰ ਉਸ ਦਾ ਅੰਤਰਮਨ ਉਸ ਨੂੰ ਲਗਾਤਾਰ ਕੋਸ ਰਿਹਾ ਸੀ। ਕੁਝ ਪਲ ਬਾਅਦ ਹਾਲ ਦੇ ਗੇਟ 'ਤੇ ਹਲਚਲ ਹੋਈ। ਸ਼੍ਰੀਕਾਂਤ ਜੀ ਉੱਥੇ ਖੜ੍ਹੇ ਸਨ ਅਤੇ ਗਾਰਡ ਉਹਨਾਂ ਨੂੰ ਅੰਦਰ ਆਉਣ ਤੋਂ ਰੋਕ ਰਿਹਾ ਸੀ। ਮੁਕੇਸ਼ ਨੇ ਦੂਰੋਂ ਹੀ ਉਹਨਾਂ ਨੂੰ ਦੇਖ ਲਿਆ ਅਤੇ ਉਸ ਦਾ ਖ਼ੂਨ ਸੁੱਕ ਗਿਆ। "ਇਹ ਇੱਥੇ ਕਿਉਂ ਆਇਐ?" ਬੁੜਬੁੜਾਉਂਦਾ ਹੋਇਆ ਮੁਕੇਸ਼ ਗੇਟ 'ਤੇ ਪਹੁੰਚਿਆ। "ਤੁਸੀਂ ਇੱਥੇ ਕੀ ਕਰ ਰਹੇ ਹੋ? ਮੈਂ ਕਿਹਾ ਸੀ ਨਾ ਕਿ ਵਿਆਹ ਤੋਂ ਬਾਅਦ ਗੱਲ ਕਰਾਂਗੇ।" ਉਹ ਹੌਲੀ ਆਵਾਜ਼ ਵਿੱਚ ਗਰਜਿਆ। ਸ਼੍ਰੀਕਾਂਤ ਜੀ ਨੇ ਗੰਭੀਰ ਹੋ ਕੇ ਕਿਹਾ, "ਮੁਕੇਸ਼ ਜੀ, ਮੋਰਚਰੀ ਦਾ ਜਨਰੇਟਰ ਖ਼ਰਾਬ ਹੋ ਗਿਆ ਅਤੇ ਬੈਕਅੱਪ ਵੀ ਕੰਮ ਨਹੀਂ ਕਰ ਰਿਹਾ। ਜੇਕਰ ਬਾਡੀ ਨੂੰ ਹੁਣ ਨਾ ਕੱਢਿਆ ਗਿਆ ਤਾਂ ਉਹ ਖ਼ਰਾਬ ਹੋਣ ਲੱਗੇਗੀ ਅਤੇ ਬਦਬੂ ਆਉਣ ਲੱਗ ਜਾਵੇਗੀ।" ਮੁਕੇਸ਼ ਚੀਕਿਆ, "ਕੀ ਬਕਵਾਸ ਕਰ ਰਹੇ ਹੋ? ਇੰਨਾ ਮਹਿੰਗਾ ਹਸਪਤਾਲ ਹੈ।" ਸ਼੍ਰੀਕਾਂਤ ਨੇ ਵਿਅੰਗ ਨਾਲ ਕਿਹਾ, "ਸਾਹਬ, ਇਹ ਮਸ਼ੀਨ ਹੈ। ਇੱਥੇ ਇਨਸਾਨ ਦਾ ਭਰੋਸਾ ਨਹੀਂ ਕਿ ਕਦੋਂ ਧੋਖਾ ਦੇ ਜਾਵੇ, ਫਿਰ ਮਸ਼ੀਨ ਤਾਂ ਚੀਜ਼ ਹੀ ਕੀ ਹੈ? ਹੁਣ ਫ਼ੈਸਲਾ ਤੁਹਾਡਾ ਹੈ, ਜਾਂ ਤਾਂ ਕੱਲ੍ਹ ਸਵੇਰੇ ਸੰਸਕਾਰ ਕਰ ਦਿਓ ਜਾਂ ਆਪਣੀ ਮਾਂ ਦੀ ਦੁਰਗਤੀ ਹੋਣ ਦਿਓ।" ਮੁਕੇਸ਼ ਪਸੀਨੇ ਨਾਲ ਤਰਬੱਤਰ ਹੋ ਗਿਆ। ਉਸਨੇ ਆਪਣੀ ਪਤਨੀ ਅੰਜਲੀ ਨਾਲ ਗੱਲ ਕੀਤੀ ਅਤੇ ਫਿਰ ਬੋਲਿਆ, "ਇੱਕ ਕੰਮ ਕਰਦੇ ਹਾਂ, ਐਂਬੂਲੈਂਸ ਮੰਗਵਾਉਂਦੇ ਹਾਂ ਅਤੇ ਬਾਡੀ ਨੂੰ ਕਿਸੇ ਹੋਰ ਹਸਪਤਾਲ ਦੇ ਫਰੀਜ਼ਰ ਵਿੱਚ ਸ਼ਿਫਟ ਕਰਵਾ ਦਿੰਦੇ ਹਾਂ। ਬੱਸ 2 ਦਿਨ ਦੀ ਹੀ ਤਾਂ ਗੱਲ ਹੈ।" ਸ਼੍ਰੀਕਾਂਤ ਸਮਝ ਗਏ ਕਿ ਇਹ ਲੋਕ ਹਜੇ ਵੀ ਨਹੀਂ ਸੁਧਰਨਗੇ। ਉਹਨਾਂ ਕਿਹਾ, "ਸ਼ਿਫਟ ਕਰਨ ਲਈ ਤੁਹਾਡੇ ਦਸਤਖ਼ਤ ਚਾਹੀਦੇ ਹਨ ਅਤੇ ਤੁਹਾਡਾ ਉੱਥੇ ਹੋਣਾ ਜ਼ਰੂਰੀ ਹੈ।" ਫੇਰਿਆਂ ਵਿੱਚ ਹਜੇ ਵਕਤ ਸੀ, ਇਸ ਲਈ ਮੁਕੇਸ਼ ਆਪਣੀ ਲਗਜ਼ਰੀ ਕਾਰ ਵਿੱਚ ਬੈਠ ਕੇ ਹਸਪਤਾਲ ਵੱਲ ਭੱਜਿਆ। ਮੋਰਚਰੀ ਵਿੱਚ ਭਿਆਨਕ ਹੁੰਮਸ ਸੀ ਕਿਉਂਕਿ ਏਸੀ ਬੰਦ ਸੀ। ਜਦੋਂ ਵਾਰਡ ਬੁਆਏ ਨੇ ਫਰੀਜ਼ਰ ਦਾ ਹੈਂਡਲ ਖਿੱਚਿਆ ਤਾਂ ਉੱਥੋਂ ਗੰਦਗੀ ਅਤੇ ਕੈਮੀਕਲ ਦੀ ਤੇਜ਼ ਬਦਬੂ ਆਈ। ਮੁਕੇਸ਼ ਨੇ ਨੱਕ 'ਤੇ ਰੁਮਾਲ ਰੱਖਿਆ ਅਤੇ ਉਸ ਚਿਹਰੇ ਵੱਲ ਦੇਖਿਆ ਜੋ ਕਦੇ ਪੁੰਨਿਆਂ ਦੇ ਚੰਨ ਵਾਂਗ ਚਮਕਦਾ ਸੀ, ਪਰ ਅੱਜ ਕਾਲਾ ਅਤੇ ਭਿਆਨਕ ਪੈ ਚੁੱਕਾ ਸੀ। ਬਰਫ਼ ਪਿਘਲ ਚੁੱਕੀ ਸੀ ਅਤੇ ਉਸਦੀ ਮਾਂ ਦੇ ਕੱਪੜੇ ਗੰਦੇ ਪਾਣੀ ਤੇ ਚਿੱਕੜ ਵਿੱਚ ਲੱਥ-ਪੱਥ ਹੋ ਕੇ ਸਰੀਰ ਨਾਲ ਚਿਪਕੇ ਹੋਏ ਸੀ। ਉਹ ਦ੍ਰਿਸ਼ ਦੇਖ ਕੇ ਮੁਕੇਸ਼ ਦੀ ਰੂਹ ਕੰਬ ਗਈ। ਉਸ ਦੇ ਅੰਦਰੋਂ ਇੱਕ ਚੀਕ ਨਿਕਲੀ, "ਮਾਂ!" ਇਹ ਸ਼ਬਦ ਸਾਲਾਂ ਬਾਅਦ ਉਸ ਦੇ ਮੂੰਹੋਂ ਨਿਕਲਿਆ ਸੀ, ਜਿਸ ਨੂੰ ਸੁਣਨ ਲਈ ਸੁਮਿਤਰਾ ਤੜਫਦੀ ਹੋਈ ਮਰ ਗਈ ਸੀ। "ਸਰ, ਬਾਡੀ ਡੀਕੰਪੋਜ਼ ਹੋ ਰਹੀ ਹੈ, ਜਲਦੀ ਕਰੋ," ਵਾਰਡ ਬੁਆਏ ਨੇ ਕਿਹਾ। ਮੁਕੇਸ਼ ਨੇ ਆਪਣੀਆਂ ਅੱਖਾਂ ਪੂੰਝੀਆਂ, ਕਾਗਜ਼ੀ ਕਾਰਵਾਈ ਪੂਰੀ ਕੀਤੀ ਅਤੇ ਆਪਣੀ ਮਾਂ ਨੂੰ ਦੂਜੇ ਹਸਪਤਾਲ ਦੇ ਹਵਾਲੇ ਕਰਕੇ ਵਾਪਸ ਵਿਆਹ ਵਿੱਚ ਆ ਗਿਆ। ਵਿਆਹ ਸੰਪੰਨ ਹੋਇਆ। ਪੁੱਤਰ ਮੋਹਿਤ ਅਤੇ ਨੂੰਹ ਰੀਆ ਘਰ ਆਏ। ਅੰਜਲੀ ਬਹੁਤ ਖੁਸ਼ ਸੀ ਕਿ ਸਭ ਕੁਝ ਸੁੱਖੀ-ਸਾਂਦੀ ਨਿੱਬੜ ਗਿਆ ਅਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਾ। ਪਰ ਮੁਕੇਸ਼ ਦੀਆਂ ਅੱਖਾਂ ਅੱਗੇ ਮੋਰਚਰੀ ਦਾ ਉਹ ਦ੍ਰਿਸ਼ ਘੁੰਮ ਰਿਹਾ ਸੀ। ਅਗਲੀ ਸਵੇਰ ਮੁਕੇਸ਼ ਨੇ ਕਿਹਾ, "ਅੰਜਲੀ, ਹੁਣ ਸੰਸਕਾਰ ਕਰ ਦੇਣਾ ਚਾਹੀਦਾ, 5 ਦਿਨ ਹੋ ਗਏ ਨੇ।" ਅੰਜਲੀ, ਜੋ ਆਪਣੇ ਮਹਿੰਗੇ ਗਹਿਣੇ ਸਾਂਭ ਰਹੀ ਸੀ, ਭੜਕ ਕੇ ਬੋਲੀ, "ਦਿਮਾਗ਼ ਖ਼ਰਾਬ ਹੈ ਤੁਹਾਡਾ? ਅੱਜ ਸ਼ਾਮ ਨੂੰ ਰਿਸੈਪਸ਼ਨ ਹੈ, ਪੂਰਾ ਸ਼ਹਿਰ ਆ ਰਿਹਾ।" ਮੁਕੇਸ਼ ਨੇ ਮਿੰਨਤ ਕੀਤੀ, ਅਸੀਂ ਸਵੇਰੇ ਸੰਸਕਾਰ ਕਰ ਆਵਾਂਗੇ, ਫਿਰ ਸ਼ਾਮ ਨੂੰ ਰਿਸੈਪਸ਼ਨ ਕਰ ਲਵਾਂਗੇ।" ਅੰਜਲੀ ਨੇ ਗੁੱਸੇ ਵਿੱਚ ਕਿਹਾ। "ਤੁਸੀਂ ਸਮਝਦੇ ਕਿਉਂ ਨਹੀਂ? ਮੇਰਾ ਹਜ਼ਾਰਾਂ ਰੁਪਏ ਦਾ ਮੇਕਅੱਪ ਪੈਕੇਜ ਬੁੱਕ ਹੈ। ਜੇ ਸਵੇਰੇ ਮਾਂ ਦੇ ਮਰਨ ਦੀ ਖ਼ਬਰ ਫੈਲ ਗਈ ਤਾਂ ਕੀ ਮੈਂ ਪਾਰਲਰ ਜਾ ਕੇ ਤਿਆਰ ਹੋ ਸਕਾਂਗੀ? ਲੋਕ ਗੱਲਾਂ ਕਰਨਗੇ ਕਿ ਸੱਸ ਮਰੀ ਪਈ ਹੈ ਤੇ ਨੂੰਹ ਪਾਰਲਰ ਗਈ ਹੈ। ਇਸ ਲਈ ਚੁੱਪਚਾਪ ਬੈਠੋ। ਅੱਜ ਰਾਤ ਦਾ ਪ੍ਰੋਗਰਾਮ ਹੋ ਲੈਣ ਦਿਓ, ਕੱਲ੍ਹ ਸਵੇਰੇ ਆਰਾਮ ਨਾਲ ਰੋ ਲੈਣਾ।" ਮੁਕੇਸ਼ ਫਿਰ ਚੁੱਪ ਹੋ ਗਿਆ। ਸ਼ਾਮ ਨੂੰ ਰਿਸੈਪਸ਼ਨ ਪਾਰਟੀ ਪੂਰੇ ਜੋਬਨ 'ਤੇ ਸੀ। ਸਟੇਜ 'ਤੇ ਮੁਕੇਸ਼ ਅਤੇ ਅੰਜਲੀ ਡਾਂਸ ਕਰ ਰਹੇ ਸਨ। ਸਭ ਕੁਝ ਵਧੀਆ ਲੱਗ ਰਿਹਾ ਸੀ। ਤਦ ਹੀ ਮੋਹਿਤ ਦੀ ਜੇਬ ਵਿੱਚ ਫ਼ੋਨ ਵੱਜਿਆ। ਲਗਾਤਾਰ ਫ਼ੋਨ ਆਉਣ 'ਤੇ ਉਸ ਨੇ ਚਿੜ ਕੇ ਫ਼ੋਨ ਉਠਾਇਆ। "ਹੈਲੋ," ਮੋਹਿਤ ਬੋਲਿਆ। ਉੱਧਰੋਂ ਇੱਕ ਕੰਬਦੀ ਹੋਈ ਆਵਾਜ਼ ਆਈ, "ਮੋਹਿਤ ਬੇਟਾ, ਮੈਂ ਸੀਮਾ ਬੋਲ ਰਹੀ ਹਾਂ, ਆਸ਼ਰਮ ਤੋਂ।" ਮੋਹਿਤ ਨੇ ਡੀਜੇ ਦੇ ਸ਼ੋਰ ਵਿੱਚ ਕੰਨ ਬੰਦ ਕਰਦਿਆਂ ਪੁੱਛਿਆ, "ਹਾਂਜੀ ਸਿਸਟਰ, ਦਾਦੀ ਕਿਵੇਂ ਹਨ? ਮੈਂ ਬੱਸ ਵਿਹਲਾ ਹੋ ਕੇ ਉਹਨਾਂ ਨੂੰ ਮਿਲਣ ਹੀ ਆਉਣ ਵਾਲਾ ਸੀ।" ਉੱਧਰੋਂ ਸੀਮਾ ਦੀ ਚੀਕ ਸੁਣਾਈ ਦਿੱਤੀ, "ਕਿਸ ਨੂੰ ਮਿਲਣ ਆਵੇਂਗਾ ਬੇਟਾ? ਉਹ ਤਾਂ 5 ਦਿਨ ਪਹਿਲਾਂ ਹੀ ਇਸ ਦੁਨੀਆ ਤੋਂ ਚੱਲ ਵਸੀ ਸੀ।" "ਕੀ ਕਿਹਾ?" "ਬੇਟਾ, ਤੇਰੇ ਪਾਪਾ ਨੇ ਉਹਨਾਂ ਦੀ ਮ੍ਰਿਤਕ ਦੇਹ ਨੂੰ 5 ਦਿਨਾਂ ਤੋਂ ਫਰੀਜ਼ਰ ਵਿੱਚ ਰਖਵਾਇਆ ਹੋਇਆ।" ਸੀਮਾ ਸਿਸਟਰ ਦੀ ਇਹ ਗੱਲ ਸੁਣਦਿਆਂ ਹੀ ਮੋਹਿਤ ਦੇ ਹੱਥੋਂ ਫ਼ੋਨ ਛੁੱਟ ਕੇ ਡਿੱਗ ਪਿਆ। ਸਾਹਮਣੇ ਡੀਜੇ ਦੀਆਂ ਗੂੰਜਦੀਆਂ ਆਵਾਜ਼ਾਂ ਵਿੱਚ ਉਸ ਦੇ ਮਾਤਾ-ਪਿਤਾ ਨੱਚ ਰਹੇ ਸਨ, ਇਹ ਜਾਣਦੇ ਹੋਏ ਵੀ ਕਿ ਉਹਨਾਂ ਦੀ ਆਪਣੀ ਮਾਂ ਇਸ ਦੁਨੀਆ ਵਿੱਚ ਨਹੀਂ ਰਹੀ। ਮੋਹਿਤ ਗੁੱਸੇ ਵਿੱਚ ਭਰਿਆ ਹੋਇਆ ਸਟੇਜ 'ਤੇ ਚੜ੍ਹਿਆ ਅਤੇ ਪੂਰੀ ਤਾਕਤ ਨਾਲ ਚੀਕਿਆ, "ਬੰਦ ਕਰੋ ਇਹ ਤਮਾਸ਼ਾ! ਸਭ ਬੰਦ ਕਰੋ!" ਇੱਕਦਮ ਸੰਨਾਟਾ ਛਾ ਗਿਆ। ਮੁਕੇਸ਼ ਅਤੇ ਅੰਜਲੀ ਨੱਚਦੇ-ਨੱਚਦੇ ਰੁਕ ਗਏ। ਮੋਹਿਤ ਦਾ ਚਿਹਰਾ ਗੁੱਸੇ ਨਾਲ ਲਾਲ ਸੀ ਅਤੇ ਅੱਖਾਂ ਵਿੱਚ ਹੰਝੂਆਂ ਦਾ ਸੈਲਾਬ। ਉਸ ਨੇ ਆਪਣੇ ਪਿਤਾ ਵੱਲ ਦੇਖ ਕੇ ਪੁੱਛਿਆ, "ਪਾਪਾ, ਦਾਦੀ ਕਿੱਥੇ ਐ? ਸੱਚ ਦੱਸੋ, ਦਾਦੀ ਕਿੱਥੇ ਐ?" ਮੁਕੇਸ਼ ਦਾ ਚਿਹਰਾ ਪੀਲਾ ਪੈ ਗਿਆ ਅਤੇ ਬੋਲਤੀ ਬੰਦ ਹੋ ਗਈ। ਮੋਹਿਤ ਨੇ ਮੁਕੇਸ਼ ਦਾ ਮੋਢਾ ਫੜ ਕੇ ਝੰਜੋੜਿਆ, "ਕੀ ਸੀਮਾ ਸਿਸਟਰ ਸੱਚ ਕਹਿ ਰਹੀ ਹੈ? ਕੀ ਤੁਸੀਂ ਮੇਰੀ ਦਾਦੀ ਨੂੰ..." ਅੰਜਲੀ ਨੇ ਵਿੱਚੋਂ ਟੋਕਦਿਆਂ ਕਿਹਾ, "ਬੇਟਾ, ਹੌਲੀ ਬੋਲ, ਅਸੀਂ ਇਹ ਸਭ ਤੇਰੀ ਖੁਸ਼ੀ ਲਈ ਕੀਤਾ। ਲਾਹਨਤ ਹੈ ਅਜਿਹੀ ਖੁਸ਼ੀ 'ਤੇ।" ਮੋਹਿਤ ਚੀਕਿਆ, "ਜਿਸ ਦਾਦੀ ਨੇ ਮੈਨੂੰ ਆਪਣੀ ਗੋਦ ਵਿੱਚ ਖਿਡਾਇਆ, ਅੱਜ ਉਹਨਾਂ ਦੀ ਦੇਹ ਹਸਪਤਾਲ ਵਿੱਚ ਪਈ ਸੜ ਰਹੀ ਹੈ ਅਤੇ ਤੁਸੀਂ ਇੱਥੇ ਪਾਰਟੀਆਂ ਕਰ ਰਹੇ ਹੋ। ਕੀ ਤੁਹਾਡੇ ਅੰਦਰ ਇੰਨੀ ਵੀ ਇਨਸਾਨੀਅਤ ਨਹੀਂ ਬਚੀ?" ਪਾਰਟੀ ਦਾ ਮਾਹੌਲ ਮਾਤਮ ਵਿੱਚ ਬਦਲ ਗਿਆ। ਮਹਿਮਾਨਾਂ ਵਿੱਚ ਕਾਨਾਫੂਸੀ ਹੋਣ ਲੱਗੀ, "ਕਿੰਨੇ ਬੇਦਰਦ ਲੋਕ ਹਨ! ਪੈਸੇ ਨੇ ਅੰਨ੍ਹਾ ਕਰ ਦਿੱਤਾ।" ਮੋਹਿਤ ਦੀ ਪਤਨੀ ਰੀਆ ਵੀ ਇਹ ਸਭ ਸੁਣ ਕੇ ਹੈਰਾਨ ਰਹਿ ਗਈ। ਉਹ ਦੋਵੇਂ ਉਸੇ ਵੇਲੇ ਬਿਨਾਂ ਕੱਪੜੇ ਬਦਲੇ ਹਸਪਤਾਲ ਵੱਲ ਭੱਜੇ। ਮੁਕੇਸ਼ ਅਤੇ ਅੰਜਲੀ ਆਪਣੀ ਬਣਾਈ ਝੂਠੀ ਸ਼ਾਨੋ-ਸ਼ੌਕਤ ਦੇ ਵਿਚਕਾਰ ਇਕੱਲੇ ਰਹਿ ਗਏ। ਜਦੋਂ ਮੋਹਿਤ ਮੁਰਦਾ ਘਰ ਪਹੁੰਚਿਆ ਤਾਂ ਉੱਥੋਂ ਦਾ ਦ੍ਰਿਸ਼ ਦੇਖ ਕੇ ਉਸ ਦੀ ਰੂਹ ਕੰਬ ਗਈ। 5 ਦਿਨਾਂ ਦੀ ਦੇਰੀ ਕਾਰਨ ਸਰੀਰ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਸੀ ਕਿ ਚਿਹਰਾ ਪਛਾਣਿਆ ਵੀ ਨਹੀਂ ਜਾ ਰਿਹਾ ਸੀ। ਮੋਹਿਤ ਦਾਦੀ ਦੇ ਪੈਰਾਂ ਵਿੱਚ ਲਿਪਟ ਕੇ ਧਾਹਾਂ ਮਾਰ ਕੇ ਰੋਣ ਲੱਗਾ, "ਉੱਠੋ ਦਾਦੀ, ਦੇਖੋ ਮੈਂ ਆ ਗਿਆ। ਤੁਹਾਨੂੰ ਇੰਨੀ ਤਕਲੀਫ਼ ਸਹਿਣੀ ਪਈ ਅਤੇ ਮੈਂ ਕੁਝ ਨਾ ਕਰ ਸਕਿਆ।" ਉੱਥੇ ਮੌਜੂਦ ਸ਼੍ਰੀਕਾਂਤ ਅਤੇ ਸੀਮਾ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ, ਪਰ ਉਹਨਾਂ ਨੂੰ ਸਕੂਨ ਸੀ ਕਿ ਅੰਤ ਵੇਲੇ ਪੋਤੇ ਨੇ ਦਾਦੀ ਦੀ ਲਾਜ ਰੱਖ ਲਈ। ਮੋਹਿਤ ਦੀ ਨਜ਼ਰ ਦਾਦੀ ਦੀ ਬੰਦ ਮੁੱਠੀ 'ਤੇ ਪਈ। ਉਸ ਵਿੱਚ ਇੱਕ ਗਿੱਲਾ ਹੋਇਆ ਕਾਗਜ਼ ਦਾ ਟੁਕੜਾ ਸੀ। ਜਦੋਂ ਉਸਨੇ ਖੋਲ੍ਹਿਆ ਤਾਂ ਉਹ ਮੁਕੇਸ਼ ਦੀ ਬਚਪਨ ਦੀ ਫੋਟੋ ਸੀ। ਸੀਮਾ ਸਿਸਟਰ ਨੇ ਦੱਸਿਆ, "ਭਾਵੇਂ ਬੇਟੇ ਨੂੰਹ ਨੇ ਇਹਨਾਂ ਨੂੰ ਕੂੜਾ ਸਮਝ ਕੇ ਬਿਰਧ ਆਸ਼ਰਮ ਛੱਡ ਦਿੱਤਾ ਸੀ, ਪਰ ਮਾਂ ਦੀ ਮਮਤਾ ਦੇਖੋ। ਉਹ ਮਰਦੇ ਦਮ ਤੱਕ ਆਪਣੇ ਪੁੱਤ ਦੀ ਫੋਟੋ ਸੀਨੇ ਨਾਲ ਲਾਈ ਰੱਖੀ।" ਮੋਹਿਤ ਨੂੰ ਸਮਝ ਆ ਗਿਆ ਕਿ ਉਸ ਦੀ ਦਾਦੀ ਆਪਣੀ ਮਰਜ਼ੀ ਨਾਲ ਨਹੀਂ, ਸਗੋਂ ਧੱਕੇ ਨਾਲ ਆਸ਼ਰਮ ਭੇਜੀ ਗਈ ਸੀ। ਜਦੋਂ ਚਿਤਾ ਸਜੀ ਅਤੇ ਪੰਡਤ ਜੀ ਨੇ ਪੁੱਛਿਆ ਕਿ ਮੁੱਖ ਅਗਨੀ ਕੌਣ ਦੇਵੇਗਾ, ਤਾਂ ਮੁਕੇਸ਼ ਕੰਬਦੇ ਹੱਥਾਂ ਨਾਲ ਅੱਗੇ ਵਧਿਆ, ਪਰ ਮੋਹਿਤ ਨੇ ਉਸ ਦਾ ਹੱਥ ਹਵਾ ਵਿੱਚ ਹੀ ਫੜ ਲਿਆ। ਉਸਨੇ ਕਿਹਾ, "ਪਾਪਾ, ਬੇਟਾ ਹੋਣ ਦਾ ਹੱਕ ਤੁਸੀਂ ਉਸੇ ਦਿਨ ਖੋ ਦਿੱਤਾ ਸੀ, ਜਿਸ ਦਿਨ ਮਾਂ ਨੂੰ ਬੇਸਹਾਰਾ ਛੱਡਿਆ ਸੀ।" ਮੋਹਿਤ ਨੇ ਆਪ ਅਗਨੀ ਦਿੱਤੀ। ਅਤੇ ਉਸੇ ਰਾਤ ਮੋਹਿਤ ਅਤੇ ਰੀਆ ਹਮੇਸ਼ਾ ਲਈ ਅਮਰੀਕਾ ਵਾਪਸ ਚਲੇ ਗਏ। ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਅੱਜ ਉਹ ਆਲੀਸ਼ਾਨ ਸ਼ਰਮਾ ਹਾਊਸ ਇੱਕ ਖਾਮੋਸ਼ ਮਹਿਲ ਬਣ ਚੁੱਕਾ ਹੈ। ਮੁਕੇਸ਼ ਨੂੰ ਹਰ ਰਾਤ ਏਸੀ ਵਿੱਚ ਵੀ ਭਿਆਨਕ ਠੰਢ ਲੱਗਦੀ ਹੈ ਅਤੇ ਉਸਨੂੰ ਆਪਣੀ ਮਾਂ ਦਾ ਸਾਇਆ ਦਿਖਾਈ ਦਿੰਦਾ ਹੈ। ਅੰਜਲੀ ਪੁੱਤ ਦੇ ਵਿਛੋੜੇ ਅਤੇ ਪਛਤਾਵੇ ਵਿੱਚ ਮਾਨਸਿਕ ਸੰਤੁਲਨ ਗੁਆ ਚੁੱਕੀ ਹੈ। ਉਹਨਾਂ ਕੋਲ ਦੌਲਤ ਤਾਂ ਬਹੁਤ ਹੈ, ਪਰ ਪਾਣੀ ਪਿਲਾਉਣ ਵਾਲਾ ਕੋਈ ਨਹੀਂ। ਸੁਮਿਤਰਾ ਜੀ ਦੀ ਦੇਹ ਤਾਂ 5 ਦਿਨਾਂ ਵਿੱਚ ਜਲ ਕੇ ਸੁਆਹ ਹੋ ਗਈ ਸੀ, ਪਰ ਮੁਕੇਸ਼ ਅਤੇ ਅੰਜਲੀ ਅੱਜ ਵੀ ਉਸ ਅੱਗ ਵਿੱਚ ਜਲ ਰਹੇ ਹਨ, ਜਿਸ ਦਾ ਕੋਈ ਅੰਤ ਨਹੀਂ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।